ਥਾਣਾ ਫਿਲੌਰ ਵੱਲੋਂ ਪੰਜਾਬ ਦੇ ਇੰਟਰ ਡਿਸਟ੍ਰਿਕਟ ਬਿਜਲੀ ਦੇ ਟਰਾਂਸਫਾਰਮਾਂ ਵਿੱਚੋਂ ਤੇਲ ਚੋਰੀ ਕਰਨ ਵਾਲੇ ਗੈਂਗ ਦੇ ਚਾਰ ਮੈਂਬਰਾਂ ਨੂੰ ਕਾਬੂ ਕਰਕੇ ਹਾਸਲ ਕੀਤੀ ਵੱਡੀ ਸਫਲਤਾ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ੍ਰੀ ਸਰਵਣ ਸਿੰਘ ਬੱਲ, PPS, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਭਾਰੀ ਸੁਰੱਖਿਆ ਫੋਰਸ ਦੇ ਸਪੈਸ਼ਲ ਨਾਕਾਬੰਦੀ ਸਰਚ ਆਪਰੇਸ਼ਨ ਦੌਰਾਨ ਇੱਕ ਅਸ਼ੋਕਾ ਲੇਲੈਂਡ ਟਰੱਕ ਨੂੰ ਸਨੀ ਪੁੱਤਰ ਜੀਤ ਰਾਮ ਵਾਸੀ ਨੰਗਲ ਸ਼ਾਮਾ, ਥਾਣਾ ਪਤਾਰਾ, ਜ਼ਿਲ੍ਹਾ ਜਲੰਧਰ, ਹਾਲ ਵਾਸੀ ਨੇੜੇ ਬ੍ਰੈਡ ਫੈਕਟਰੀ ਔਜਲਾ ਫਾਟਕ ਕਪੂਰਥਲਾ, ਮੇਜਿਸ ਮਸੀਹ ਉਰਫ ਬੋਲੀ ਪੁੱਤਰ ਤਰਸੇਮ ਮਸੀਹ ਵਾਸੀ ਸ਼ਾਮਪੁਰਾ, ਥਾਣਾ ਸਦਰ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਹਾਲ ਵਾਸੀ ਬਾਬਾ ਬੁੱਢਾ ਜੀ ਨਗਰ, ਗਲੀ ਨੰਬਰ 07, ਰਾਮਾ ਮੰਡੀ ਜਲੰਧਰ, ਪਵਨ ਕੁਮਾਰ ਉਰਫ ਸਨੀ ਪੁੱਤਰ ਅਸ਼ੋਕ ਕੁਮਾਰ ਵਾਸੀ ਮੁਹੱਲਾ ਸੰਤਪੁਰਾ, ਹਾਲ ਵਾਸੀ ਨੇੜੇ ਬ੍ਰੈਡ ਫੈਕਟਰੀ ਔਜਲਾ ਫਾਟਕ ਕਪੂਰਥਲਾ ਅਤੇ ਸ਼ਤਰੂਤ ਪਾਸਵਾਨ ਪੁੱਤਰ ਰਾਮਾ ਪਾਸਵਾਨ ਵਾਸੀ ਸਰਮਸਤੀਪੁਰ ਬਿਹਾਰ, ਹਾਲ ਵਾਸੀ ਸ਼ੇਖੂਪੁਰਾ, ਥਾਣਾ ਸਿਟੀ ਕਪੂਰਥਲਾ ਨੂੰ ਕਾਬੂ ਕਰਕੇ ਟਰੱਕ ਵਿੱਚੋਂ ਭਾਰੀ ਮਾਤਰਾ ਵਿੱਚ ਟਰਾਂਸਫਾਰਮਾਂ ਵਿੱਚੋਂ ਚੋਰੀ ਕੀਤਾ ਤੇਲ ਸਮੇਤ ਹੋਰ ਸਮਾਨ ਬਰਾਮਦ ਕਰਕੇ ਮੁਕੱਦਮਾ ਮਿਤੀ 17 ਮਾਰਚ 2025 ਜੁਰਮ 303 2, 317 2 BNS ਧਾਰਾ 07 ਜ਼ਰੂਰੀ ਵਸਤਾਂ ਐਕਟ 1955 ਥਾਣਾ ਫਿਲੌਰ ਦਰਜ ਰਜਿਸਟਰ ਕੀਤਾ ਗਿਆ ਹੈ। ਇੱਥੇ ਇਹ ਗੱਲ ਜ਼ਿਕਰਯੋਗ ਹੈ ਕਿ ਇਸ ਗਿਰੋਹ ਵੱਲੋਂ ਮਿਲ ਕੇ ਰਾਤ ਸਮੇਂ ਕਿਸਾਨਾਂ ਦੇ ਖੇਤਾਂ ਵਿੱਚ ਲੱਗੇ ਟਰਾਂਸਫਾਰਮਾਂ ਵਿੱਚੋਂ ਤੇਲ ਚੋਰੀ ਕੀਤਾ ਜਾਂਦਾ ਹੈ ਅਤੇ ਹੁਣ ਤੱਕ ਇਹਨਾਂ ਵੱਲੋਂ ਜ਼ਿਲ੍ਹਾ ਜਲੰਧਰ ਦੇ ਵੱਖ-ਵੱਖ ਏਰੀਆ, ਜ਼ਿਲ੍ਹਾ ਲੁਧਿਆਣਾ, ਜ਼ਿਲ੍ਹਾ ਖੰਨਾ, ਜ਼ਿਲ੍ਹਾ ਨਵਾਂ ਸ਼ਹਿਰ ਅਤੇ ਪੰਜਾਬ ਦੇ ਹੋਰ ਵੱਖ-ਵੱਖ ਸਥਾਨਾਂ ਤੋਂ ਕਈ ਟਰਾਂਸਫਾਰਮ ਤੇਲ ਚੋਰੀ ਦੀਆਂ ਦਰਜਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਜੇ ਇਹਨਾਂ ਦੋਸ਼ੀਆਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਰਮੀਤ ਸਿੰਘ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਦੇ ਹਦਾਇਤਾਂ ਤੇ ਪਾਲਣਾ ਕਰਦਾ ਹੋਇਆ ਜਿਹੜੀ ਉਹਨਾਂ ਨੇ ਨਸ਼ੇ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਮੁਹਿੰਮ ਚਲਾਈ ਹੈ, ਇਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਸੰਜੀਵ ਕਪੂਰ, ਇੰਸਪੈਕਟਰ ਐਸਐਚਓ ਫਿਲੌਰ ਅਤੇ ਉਸ ਦੀ ਟੀਮ, ਚੌਂਕੀ ਇੰਚਾਰਜ ਲਸਾੜਾ ਸਬ ਇੰਸਪੈਕਟਰ ਪਰਮਜੀਤ ਸਿੰਘ ਵੱਲੋਂ ਸਪੈਸ਼ਲ ਨਾਕਾਬੰਦੀ ਦੌਰਾਨ ਚਾਰ ਜਿਹੜੇ ਦੋਸ਼ੀ ਨੇ ਉਹ ਗ੍ਰਿਫਤਾਰ ਕੀਤੇ ਨੇ, ਜਿਹੜੇ ਕਿ ਟਰਾਂਸਫਾਰਮਰ ਦੇ ਵਿੱਚੋਂ ਤੇਲ ਅਤੇ ਤਾਂਬਾ ਚੋਰੀ ਕਰਦੇ ਸਨ। ਇਹ ਜ਼ਿਲ੍ਹਾ ਅੰਤਰੀ ਗਰੋਹ ਹੈਗਾ। ਇਹਨਾਂ ਨੇ ਖੰਨੇ, ਨਵਾਂ ਸ਼ਹਿਰ, ਲੁਧਿਆਣਾ ਤੇ ਜਲੰਧਰ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਵਾਰਦਾਤਾਂ ਕੀਤੀਆਂ ਨੇ ਤੇ ਕਾਫੀ ਮਿਕਦਾਰ ਦੇ ਵਿੱਚ ਇਹਨਾਂ ਨੇ ਜਿਹੜੇ ਟਰਾਂਸਫਾਰਮਰ ਆ ਉਹਨਾਂ ਚੋਂ ਤੇਲ ਚੋਰੀ ਕੀਤਾ ਤੇ ਤਾਂਬਾ ਚੋਰੀ ਕੀਤਾ। ਇਹਨਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ। ਉਸ ਵਿੱਚ ਇੱਕ ਚੀਜ਼ ਜਿਹੜਾ ਇੱਕ ਟਰੱਕ ਯੂਜ਼ ਕਰਦੇ ਸਨ ਟਰਾਂਸਪੋਰਟੇਸ਼ਨ ਵਾਸਤੇ, ਉਹ ਬਰਾਮਦ ਕੀਤਾ ਹੈਗਾ। 1500 ਲੀਟਰ ਕਰੂਡ ਆਇਲ, ਡਰਮ, ਕੀਪ ਤੇ ਇਹਨਾਂ ਦੀਆਂ ਜਿਹੜੀਆਂ ਪਾਈਪ ਲਾਉਂਦੇ ਸਨ ਚੋਰੀ ਕਰਨ ਵਾਸਤੇ ਟਰਾਂਸਫਾਰਮਰ ਤੋਂ ਤੇਲ, ਉਹ ਬਰਾਮਦ ਕੀਤੀਆਂ ਨੇ।
ਹਾਂਜੀ, ਇਹ ਇਹਨਾਂ ਦਾ ਟਰੱਕ ਜਿਹੜਾ ਉਹ ਆਪਣਾ ਹੈਗਾ। ਇਹ ਸਾਰਾ ਜਿਹੜੇ ਚਾਰੇ ਦੋਸ਼ੀ ਨੇ, ਇਹ ਮਿਲ ਕੇ ਤੇ ਆਪਸ ਵਿੱਚ ਜਿਹੜੀ ਚੋਰੀ ਕਰਦੇ ਉਸ ਦੀ ਪੈਸਿਆਂ ਦੀ ਵੰਡ ਵੀ ਕਰਦੇ ਸਨ ਤੇ ਸਮਾਨ ਵੀ ਮਿਲ ਕੇ ਵੇਚਦੇ ਸਨ। ਇੱਥੇ ਜਿਹੜੇ ਕਬਾੜੀਏ ਨੇ, ਜਿਨ੍ਹਾਂ ਕੋਲ ਅੱਗੇ ਸਮਾਨ ਵੇਚਿਆ, ਉਹ ਵੀ ਅਸੀਂ ਜਿਹੜੇ ਆ ਉਹ ਇਹਨਾਂ ਦੀ ਇਨਫੋਰਮੇਸ਼ਨ ਦੇ ਉੱਤੇ ਫਰਦਰ ਛਾਪ ਤੇ ਅੱਗੇ ਕਾਬੂ ਕਰ ਰਹੇ ਹਾਂ। ਸਾਡੇ ਮੁਕੱਦਮੇ ਦਰਜ ਹੈਗੇ ਨੇ, ਜਿਨ੍ਹਾਂ 'ਚ ਇੱਕ ਮੁਕੱਦਮੇ ਦੇ ਵਿੱਚ ਜਿਹੜਾ ਮੇਨ ਦੋਸ਼ੀ ਹੈਗਾ ਸਨੀ, ਉਹ ਪੀਓ ਵੀ ਹੈਗਾ ਤੇ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਜਿਹੜਾ ਬੜਾ ਮਾੜਾ ਹੈਗਾ, ਆਰਗੇਨਾਈਜ਼ ਕ੍ਰਾਈਮ ਕਰਦੇ ਨੇ। ਉਹਨਾਂ ਦੇ ਵਿੱਚ ਅਸੀਂ 111 ਬੀਐਨਐਸ ਧਾਰਾ ਲਾਈ ਹੈਗੀ ਇਹਨਾਂ ਤੇ ਹੀਨੀਅਸ ਕ੍ਰਾਈਮ ਵਾਸਤੇ, ਜਿਹੜਾ ਕਾਫੀ ਦੇਰ ਇਹ ਜੇਲ੍ਹ ਦੇ ਅੰਦਰ ਸਲਾਖਾਂ ਦੇ ਪਿੱਛੇ ਰਹਿਣਗੇ।